ਹਾਂਜੀ, ਇੱਕ ਦਿਨ ਕਿਸੇ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਕੋਈ ਇਹੋ ਜਿਹਾ ਇਲਾਜ ਦੱਸੋ ਕਿ ਮੁਰਗੀਆਂ ਨੂੰ ਬਿਮਾਰੀ ਹੈ ਜਿਹੜੀ ਹੋਵੇ ਹੀ ਨਾ, ਪਹਿਲਾਂ ਹੀ ਬਚਾਅ ਕੀਤਾ ਜਾਵੇ ਕਿ ਮੁਰਗੀਆਂ ਨੂੰ ਕੋਈ ਵੀ ਬਿਮਾਰੀ ਹੈ ਜਿਹੜੀ ਲੱਗੇ ਨਾ। ਅਤੇ ਉਹ ਕਮੈਂਟ ਆ ਜਿਹੜਾ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਮੈਂ ਪਹਿਲਾਂ ਵੀ ਇਸ ਟੋਪਿਕ 'ਤੇ ਵੈਸੇ ਗੱਲ ਕੀਤੀ ਸੀ ਕਿ ਮੁਰਗੀਆਂ ਨੂੰ ਤੁਸੀਂ ਪਹਿਲਾਂ ਹੀ ਕੋਈ ਬਿਮਾਰੀ ਨਾ ਲੱਗਣ ਦਿਓ ਅਤੇ ਜ਼ਿਆਦਾ ਵਧੀਆ ਹੈ, ਕਿਉਂਕਿ ਜਦੋਂ ਮੁਰਗੀ ਬਿਮਾਰ ਹੋ ਗਈ ਫਿਰ ਉਸਦਾ ਜਿਹੜਾ ਬਚਣਾ ਆ ਉਹ ਮੁਸ਼ਕਿਲ ਹੋ ਜਾਂਦਾ ਆ। ਅਤੇ ਤੁਸੀਂ ਦਵਾਈਆਂ ਵੀ ਆ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਲਿਆ ਕੇ ਦਿੰਦੇ ਆ, ਪਰ ਮੁਰਗੀ ਨੂੰ ਕੋਈ ਵੀ ਜਿਹੜਾ ਫਰਕ ਆ ਉਹ ਨਹੀਂ ਪੈਂਦਾ ਅਤੇ ਫਿਰ ਆਪਾਂ ਨੂੰ ਲੱਗਦਾ ਆ ਵੀ ਇਸ ਕੰਮ ਦੇ ਵਿੱਚ ਘਾਟਾ ਆ। ਸੋ ਅੱਜ ਆਪਾਂ ਹੁਣ ਗੱਲ ਕਰਦੇ ਹਾਂ ਕਿ ਮੁਰਗੀਆਂ ਨੂੰ ਜਿਹੜੀ ਬਿਮਾਰੀ ਆ ਉਹ ਹੋਣ ਤੋਂ ਪਹਿਲਾਂ ਹੀ ਕਿਵੇਂ ਬਚਾਇਆ ਜਾ ਸਕਦਾ ਆ, ਆਪਾਂ ਕਿਵੇਂ ਖਿਆਲ ਰੱਖਣਾ ਆ, ਅਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਦੇਖੋ, ਸਭ ਤੋਂ ਪਹਿਲੀ ਗੱਲ, ਮੁਰਗੀਆਂ ਨੂੰ ਬਿਮਾਰੀ ਆ ਜਿਹੜੀ ਹੁੰਦੀ ਕਿੱਥੋਂ ਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ। ਮੁਰਗੀਆਂ ਨੂੰ ਜਿਹੜੀ ਬਿਮਾਰੀ ਆ ਉਹ ਹੁੰਦੀ ਆ ਖੁੱਡੇ ਤੋਂ ਜਾਂ ਫਿਰ ਸ਼ੈੱਡ ਤੋਂ। ਜਿਨ੍ਹਾਂ ਨੇ ਸ਼ੈੱਡ ਵਿੱਚ ਰੱਖੇ ਹੋਏ ਨੇ ਜਾਂ ਜਿਨ੍ਹਾਂ ਨੇ ਖੁੱਡੇ ਵਿੱਚ ਰੱਖੇ ਹੋਏ ਨੇ, ਉਹਨਾਂ ਲਈ ਇਹ ਵੀਡੀਓ ਆ। ਅਤੇ ਆਪਾਂ ਚਾਹੇ ਖੁੱਡੇ ਵਿੱਚ ਰੱਖੀਆਂ ਹੋਈਆਂ ਨੇ ਮੁਰਗੀਆਂ, ਅਤੇ ਆਪਾਂ ਹੁਣ ਦੱਸਦੇ ਹਾਂ ਵੀ ਖੁੱਡੇ ਤੋਂ ਇਹ ਜਿਹੜੀ ਬਿਮਾਰੀ ਆ ਇਹ ਕਿਵੇਂ ਸ਼ੁਰੂ ਹੁੰਦੀ ਆ। ਦੇਖੋ, ਮੈਂ ਸਟਾਰਟਿੰਗ ਦੇ ਵਿੱਚ ਵੀ ਕਿਹਾ ਸੀ ਬਈ ਸਾਫ਼ ਸਫਾਈ ਜ਼ਰੂਰੀ ਆ, ਚਾਹੇ ਸ਼ੈੱਡ ਆ ਚਾਹੇ ਖੁੱਡਾ ਆ, ਸਾਫ਼ ਸਫਾਈ ਇਹਨਾਂ ਲਈ ਬਹੁਤ ਜ਼ਰੂਰੀ ਆ। ਜਦੋਂ ਆਪਾਂ ਮੁਰਗੀਆਂ ਨੂੰ ਇੱਕ ਜਗ੍ਹਾ ਰੱਖਦੇ ਹਾਂ, ਖੁੱਡਾ ਹੋਇਆ ਜਾਂ ਸ਼ੈੱਡ ਹੋਈ, ਜਦੋਂ ਉਹਦੇ ਵਿੱਚ ਸਲਾਬ ਆ ਗਈ ਅਤੇ ਗੰਦਗੀ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਵਿੱਠਾਂ ਹੁੰਦੀਆਂ ਨੇ, ਉਸ ਗੰਦਗੀ ਦੇ ਨਾਲ ਉੱਥੇ ਪੈਦਾ ਹੁੰਦੀ ਆ ਅਮੋਨੀਆ ਗੈਸ। ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਆ ਜਿਹੜੀ ਅਮੋਨੀਆ ਗੈਸ ਆ ਉਹ ਇਨਸਾਨਾਂ ਲਈ ਵੀ ਖਤਰਨਾਕ ਆ ਅਤੇ ਜਾਨਵਰਾਂ ਲਈ ਵੀ ਖਤਰਨਾਕ ਆ। ਤੁਸੀਂ ਦੇਖਿਆ ਹੋਣਾ ਖੁੱਡੇ ਦੇ ਵਿੱਚ ਕਈ ਵਾਰੀ ਮੂੰਹ ਕਰਕੇ ਜਾਂ ਸ਼ੈੱਡ ਦੇ ਵਿੱਚ ਅਤੇ ਕਿਵੇਂ ਤੁਹਾਡੀਆਂ ਅੱਖਾਂ ਨੂੰ ਜਿਹੜੀ ਕੋਈ ਤਕਲੀਫ ਹੁੰਦੀ ਆ, ਅਤੇ ਸਮਝ ਲਓ ਵੀ ਉੱਥੇ ਜਿਹੜੀ ਅਮੋਨੀਆ ਗੈਸ ਆ ਉਹ ਬਣੀ ਹੋਈ ਆ। ਤੁਸੀਂ ਵੀਡੀਓ ਦੇ ਵਿੱਚ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਇਸ ਟਾਈਮ ਖੁੱਡਾ ਆ ਜਿਹੜਾ, ਇਹਦੇ ਵਿੱਚ ਗੰਦਗੀ ਹੈਗੀ ਆ ਅਤੇ ਆਪਾਂ ਕੱਲ੍ਹ ਹੀ ਅਜੇ ਸਾਫ਼ ਕੀਤਾ ਸੀਗਾ, ਕਿਉਂਕਿ ਆਪਾਂ ਰੋਜ਼ ਸਾਫ਼ ਕਰੀਦਾ।
ਤੇ ਇਹ ਤੁਹਾਨੂੰ ਆਪਾਂ ਫੋਲ ਕੇ ਦਿਖਾਉਂਦੇ ਆ। ਇਹ ਜਿਹੜਾ ਆਪਾਂ ਸੁੱਕੀ ਤੂੜੀ ਪਾਈ ਦੀ ਆ, ਪਰ ਇਹ ਸੁੱਕੀ ਤੂੜੀ ਜਦੋਂ ਗਿੱਲੀ ਹੋ ਜਾਂਦੀ ਆ ਤੇ ਇਹਨਾਂ ਦੀਆਂ ਜਿਹੜੀਆਂ ਬਿੱਠਾਂ ਹੁੰਦੀਆਂ ਨੇ, ਸਲਾਬ ਹੁੰਦੀ ਆ, ਉਹਦੇ ਨਾਲ ਬਣਦੀ ਆ ਅਮੋਨੀਆ ਗੈਸ। ਤੇ ਅਮੋਨੀਆ ਗੈਸ ਦੇ ਨਾਲ ਮੁਰਗੀਆਂ ਦੀ ਜਿਹੜੀ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਆ, ਪਹਿਲਾਂ ਤਾਂ ਉਹ ਘੱਟ ਜਾਂਦੀ ਆ, ਤੇ ਦੂਜਾ ਇਹਨਾਂ ਦੇ ਗਲ ਦੇ ਵਿੱਚ ਜਿਹੜੀ ਪ੍ਰੋਬਲਮ ਹੋ ਜਾਂਦੀ ਆ, ਤੇ ਕਈ ਵਾਰੀ ਇਹਨਾਂ ਦੇ ਅੱਖਾਂ ਦੇ ਵਿੱਚੋਂ ਜਿਹੜਾ ਪਾਣੀ ਆ ਆਉਣਾ ਸ਼ੁਰੂ ਹੋ ਜਾਂਦਾ ਆ। ਤੇ ਇਹ ਜਿਹੜੀ ਅਮੋਨੀਆ ਗੈਸ ਆ, ਇਹ ਇਹਨਾਂ ਲਈ ਖਤਰਨਾਕ ਹੁੰਦੀ ਆ ਤੇ ਇਹਦੇ ਕਰਕੇ ਹੀ ਮੁਰਗੀਆਂ ਜਿਹੜੀਆਂ ਬਿਮਾਰ ਹੋ ਜਾਂਦੀਆਂ ਨੇ। ਤੇ ਇਹਦੇ ਤੋਂ ਆਪਾਂ ਬਚਾਅ ਕਿਵੇਂ ਕਰਨਾ ਆ? ਬਚਾਅ ਕਿਵੇਂ ਕਰਨਾ ਆ? ਖੁੱਡਾ ਹੋਇਆ ਜਾਂ ਸ਼ੈੱਡ ਹੋਈ, ਪਹਿਲੀ ਗੱਲ ਤਾਂ ਇਹ ਆ ਵੀ ਖੁੱਡਾ ਚਾਹੇ ਸ਼ੈੱਡ ਆ, ਇਹਦੀ ਸਾਫ਼ ਸਫਾਈ ਆ ਜਿਹੜੀ ਰੋਜ਼ ਕਰੋ, ਠੀਕ ਆ। ਕੋਈ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ, 5-7 ਮਿੰਟ ਦਾ ਕੰਮ ਹੁੰਦਾ। ਇਹਦੀ ਸਾਫ਼ ਸਫਾਈ ਆ ਜਿਹੜੀ ਰੋਜ਼ ਕਰੋ। ਤੁਸੀਂ ਚਾਹੇ ਤੂੜੀ ਸਿੱਟਦੇ ਆ ਇਹਨਾਂ ਦੇ ਖੁੱਡੇ ਦੇ ਵਿੱਚ ਜਾਂ ਸ਼ੈੱਡ ਦੇ ਵਿੱਚ, ਜਾਂ ਫਿਰ ਤੁਸੀਂ ਕੁਛ ਹੋਰ ਸਿੱਟਦੇ ਆ, ਜਿਵੇਂ ਕਿ ਕਈ ਜਿਹੜਾ ਆਪਣੇ ਚਾਵਲ ਵਗੈਰਾ ਦਾ ਫੂਸ ਹੁੰਦਾ ਆ ਉਹ ਸੁੱਟਦੇ ਨੇ, ਜਾਂ ਫਿਰ ਜਿਹੜੇ ਲੱਕੜੀ ਦਾ ਬੂਰ ਹੁੰਦਾ ਆ ਉਹ ਸੁੱਟਦੇ ਨੇ। ਤੇ ਤੁਸੀਂ ਕੁਛ ਵੀ ਵਿੱਚ ਸੁੱਟਦੇ ਆ ਤੇ ਰੋਜ਼ ਸਾਫ਼ ਕਰਕੇ ਖੁੱਡੇ ਨੂੰ ਜਾਂ ਸ਼ੈੱਡ ਨੂੰ, ਉਹਦੇ ਵਿੱਚ ਸੁੱਕੀ ਤੂੜੀ ਜਾਂ ਫਿਰ ਜਿਹੜਾ ਲੱਕੜੀ ਦਾ ਬੂਰ ਆ ਉਹ ਸੁੱਟੋ। ਜਿਹੜਾ ਪੁਰਾਣਾ ਆ ਉਹਨੂੰ ਬਾਹਰ ਕੱਢ ਦਿਓ, ਖੁੱਡੇ ਨੂੰ ਬਿਲਕੁਲ ਸਾਫ਼ ਕਰ ਦਿਓ, ਠੀਕ ਆ। ਤੇ ਇਹਦੇ ਨਾਲ ਜਿਹੜੀ ਅਮੋਨੀਆ ਗੈਸ ਆ ਉਹ ਨਹੀਂ ਬਣੇਗੀ ਤੇ ਮੁਰਗੀਆਂ ਜਿਹੜੀਆਂ ਬਿਮਾਰੀ ਤੋਂ ਬਚ ਜਾਣਗੀਆਂ। ਦੇਖੋ, ਮੇਨ ਜਿਹੜਾ ਉਹ ਹੈਗਾ ਖੁੱਡਾ, ਤੇ ਇਸ ਤੋਂ ਬਿਨਾਂ ਤੁਸੀਂ ਫਟਕੜੀ ਦਾ ਵੀ ਇਸਤੇਮਾਲ ਕਰ ਸਕਦੇ ਆ, ਤੇ ਜਿਹੜੀ ਕਲੀ ਹੁੰਦੀ ਆ, ਚੂਨਾ ਹੁੰਦਾ ਆ, ਉਹਦਾ ਵੀ ਇਸਤੇਮਾਲ ਕਰ ਸਕਦੇ ਆ। ਤੇ ਜਿਹੜਾ ਖੁੱਡੇ ਦੇ ਵਿੱਚ ਆ ਤੁਸੀਂ ਚੂਨਾ ਵੀ ਸਿੱਟ ਸਕਦੇ ਆ, ਤੇ ਜਿਹੜਾ ਫਟਕੜੀ ਆ ਉਹ ਵੀ ਮਿਲਾ ਸਕਦੇ ਆ, ਉਹਦੇ ਵਿੱਚ ਮਿਲਾ ਕੇ ਸਿੱਟ ਸਕਦੇ ਆ। ਉਹ ਮਤਲਬ ਕਿ ਪਾਊਡਰ ਦੇ ਵਾਂਗ ਬਣੀ ਹੋਵੇ, ਇੱਦਾਂ ਨਾ ਹੋਵੇ ਫਟਕੜੀ ਜਿਹੜੀ ਆ। ਵੈਸੇ ਤੁਹਾਨੂੰ ਇੰਨੇ ਝੰਜਟਾਂ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਆ। ਫਿਰ ਉਹੀ ਆ ਕਿ ਬਾਜ਼ਾਰ ਤੋਂ ਆਪਾਂ ਫਟਕੜੀ ਲਵਾਂਗੇ, ਚੂਨਾ ਲਵਾਂਗੇ, ਤੇ ਜਿਹਦੇ 'ਤੇ ਆਪਣੇ ਪੈਸਿਆਂ ਦਾ ਜਿਹੜਾ ਖਰਚਾ ਹੋਵੇਗਾ। ਤੇ ਮੇਰੀ ਜਿਹੜੀ ਪਰਸਨਲ ਸਲਾਹ ਆ ਉਹ ਇਹੀ ਆ ਵੀ ਤੁਸੀਂ ਖੁੱਡਾ ਹੈ ਜਿਹੜਾ ਉਹਨੂੰ ਰੋਜ਼ ਸਾਫ਼ ਕਰੋ। ਤੁਸੀਂ ਖੁੱਡੇ ਦੇ ਵਿੱਚ ਤੂੜੀ ਜਾਂ ਬੂਰਾ ਸਿਆਲਾਂ ਦੇ ਵਿੱਚ ਜ਼ਰੂਰ ਸਿੱਟੋ, ਤੇ ਗਰਮੀਆਂ ਦੇ ਵਿੱਚ ਖੁੱਡੇ ਦੇ ਵਿੱਚ ਸਿੱਟੋ ਰੇਤਾ, ਕਿਉਂਕਿ ਰੇਤਾ ਹੈ ਜਿਹੜਾ ਉਹ ਠੰਡਾ ਹੁੰਦਾ ਆ। ਇਹਦੇ ਨਾਲ ਮੁਰਗੀਆਂ ਨੂੰ ਜਿਹੜੀ ਗਰਮੀ ਤੋਂ ਰਾਹਤ ਮਿਲਦੀ ਆ।
ਅਤੇ ਖੁੱਡੇ ਦੀ ਸਾਫ਼ ਸਫਾਈ ਹੈ ਜਿਹੜੀ ਉਹ ਜ਼ਰੂਰੀ ਜ਼ਿਆਦਾ ਆ। ਇੱਥੋਂ ਹੀ ਬਿਮਾਰੀ ਹੈ ਜਿਹੜੀ ਸ਼ੁਰੂ ਹੁੰਦੀ ਆ, ਅਤੇ ਜੇਕਰ ਆਪਾਂ ਪਹਿਲਾਂ ਹੀ ਬਿਮਾਰੀ ਤੋਂ ਬਚਾਅ ਕਰ ਲਈਏ ਤਾਂ ਸਭ ਤੋਂ ਵਧੀਆ। ਅਤੇ ਦੂਜੀ ਇੱਕ ਹੋਰ ਤੁਹਾਨੂੰ ਆਪਾਂ ਦੱਸਦੇ ਹਾਂ ਬਈ ਜਿਹੜਾ ਪਾਣੀ ਆ ਇਹਨਾਂ ਦਾ, ਉੱਥੋਂ ਵੀ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਤੁਸੀਂ ਪਾਣੀ ਦੇ ਵਿੱਚ ਜਿਹੜੀ ਲਾਲ ਦਵਾਈ ਆ ਉਹ ਜ਼ਰੂਰ ਮਿਲਾਓ। ਜਿਹੜੀ ਲਾਲ ਦਵਾਈ ਆ ਉਹ ਆਪਾਂ ਨੂੰ ਕਾਫੀ ਦਿਨ ਹੋ ਗਏ ਆ ਯੂਜ਼ ਕਰਦਿਆਂ ਨੂੰ ਇਹਨਾਂ ਲਈ, ਅਤੇ ਮੇਰੀਆਂ ਮੁਰਗੀਆਂ ਜਿਹੜੀਆਂ ਸੁਸਤ ਸੀਗੀਆਂ ਉਹ ਵੀ ਠੀਕ ਹੋ ਗਈਆਂ ਨੇ। ਮੁਰਗੀਆਂ ਨੂੰ ਲਾਲ ਦਵਾਈ ਆ ਜਿਹੜੀ ਪਾਣੀ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਜਿਹੜੀ ਲਾਲ ਦਵਾਈ ਆ ਉਹ ਕਾਫੀ ਜ਼ਿਆਦਾ ਬੈਕਟੀਰੀਆ ਜਿਹੜੇ ਆ ਉਹਨਾਂ ਨੂੰ ਖਤਮ ਕਰਦੀ ਆ ਅਤੇ ਮੁਰਗੀਆਂ ਜਿਹੜੀਆਂ ਤੁਹਾਡੀਆਂ ਉਹ ਤੰਦਰੁਸਤ ਰਹਿਣਗੀਆਂ। ਜਿਹੜੀ ਲਾਲ ਦਵਾਈ ਆ ਉਹ ਵੀ ਕੋਈ ਬਹੁਤੀ ਜ਼ਿਆਦਾ ਮਹਿੰਗੀ ਨਹੀਂ ਆਉਂਦੀ ਹੈਗੀ। ਪਹਿਲਾਂ ਵੀ ਉਹਦੇ 'ਤੇ ਆਪਾਂ ਫੁੱਲ ਵੀਡੀਓ ਆ ਜਿਹੜੀ ਬਣਾਈ ਹੋਈ ਆ ਵੀ ਕਿਵੇਂ ਅਤੇ ਕਿੰਨੀ ਦੇਣੀ ਆ ਤੁਸੀਂ। ਉਹ ਜਿਹੜੀ ਲਾਲ ਦਵਾਈ ਆ ਉਹ ਸਿਰਫ ਇੱਕ ਆਂਡੇ ਦੀ ਕੀਮਤ ਤੋਂ ਆ ਜਾਂਦੀ ਆ, 15 ਰੁਪਏ ਦੀ ਉਹਦੀ ਇੱਕ ਡੱਬੀ ਆ ਜਾਂਦੀ ਆ, ਅਤੇ ਉਹਦੇ ਨਾਲ 6-7 ਮਹੀਨੇ ਸੌਖੇ ਨਿਕਲ ਜਾਣਗੇ ਇਹਨਾਂ ਦੇ, ਕਿਉਂਕਿ ਉਹ ਬਿਲਕੁਲ ਹੀ ਥੋੜ੍ਹੀ ਜਿਹੀ ਪਾਣੀ ਹੁੰਦੀ ਆ। ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦੇ ਆ ਕਿ ਜਿਹੜੀ ਲਾਲ ਦਵਾਈ ਆ ਉਹ ਬਹੁਤ ਵਧੀਆ ਹੁੰਦੀ ਆ, ਪਰ ਉਹਨੂੰ ਪਾਉਣਾ ਤੁਸੀਂ ਬਿਲਕੁਲ ਮਸਰਾਂ ਦੇ ਦਾਣੇ ਜਿੰਨਾ ਆ ਪਾਣੀ ਵਿੱਚ, ਮਸਰਾਂ ਦੇ ਦਾਣੇ ਜਿੰਨਾ ਉਹਨੂੰ ਪਾਣੀ ਦੇ ਵਿੱਚ ਚਾਹੇ ਰੋਜ਼ ਪਾ ਦਿਓ, ਚਾਹੇ ਇੱਕ ਦਿਨ ਛੱਡ ਕੇ ਪਾ ਦਿਓ, ਉਹ ਮੁਰਗੀਆਂ ਲਈ ਬਹੁਤ ਫਾਇਦੇਮੰਦ ਆ ਦਵਾਈ। ਕਿਉਂਕਿ ਮੈਂ ਲਗਭਗ ਹੁਣ ਹਰੇਕ ਵੀਡੀਓ ਦੇ ਵਿੱਚ ਇਸ ਦਵਾਈ ਦਾ ਨਾਮ ਲੈਂਦੀ ਹਾਂ। ਲਾਲ ਦਵਾਈ ਆ ਜਿਹੜੀ ਪੋਟਾਸ਼ੀਅਮ, ਇਹ ਮੁਰਗੀਆਂ ਨੂੰ ਜ਼ਰੂਰ ਪਾਓ। ਇਹ ਦਵਾਈ ਆ ਜਿਹੜੀ ਬਹੁਤ ਅਸਰਦਾਰ ਆ, ਕਿਉਂਕਿ ਮੇਰੀਆਂ ਖੁਦ ਦੀਆਂ ਜਿਹੜੀਆਂ ਮੁਰਗੀਆਂ ਸੀ 3-4 ਮਰ ਗਈਆਂ ਇਸ ਵਾਰ ਸਰਦੀਆਂ ਦੇ ਵਿੱਚ। ਅਤੇ ਇਹ ਜਿਹੜੀ ਦਵਾਈ ਸੀ ਆਪਾਂ ਅੱਜ ਤੋਂ 15 ਸਾਲ ਪਹਿਲਾਂ ਯੂਜ਼ ਕੀਤੀ ਸੀਗੀ ਕਬੂਤਰਾਂ 'ਤੇ, ਅਤੇ ਮੇਰੇ ਵੀਰ ਨੇ ਕਈ ਵਾਰ ਮੈਨੂੰ ਕਿਹਾ ਸੀ ਵੀ ਤੇਰੀਆਂ ਮੁਰਗੀਆਂ ਆ ਜਿਹੜੀਆਂ ਉਹ ਥੋੜ੍ਹੀਆਂ ਸੁਸਤ ਰਹਿੰਦੀਆਂ ਨੇ, ਲਾਲ ਦਵਾਈ ਆ ਇਹਨਾਂ ਨੂੰ ਜ਼ਰੂਰ ਪਾ। ਪਰ ਮੈਂ ਇਹ ਗੱਲ ਇਗਨੋਰ ਕਰਦੀ ਸੀ, ਅਤੇ ਹੁਣ ਜਦੋਂ ਮੁਰਗੀਆਂ ਮੇਰੀਆਂ 2-3 ਮਰ ਗਈਆਂ, ਉਸ ਤੋਂ ਬਾਅਦ ਮੈਂ ਲਾਲ ਦਵਾਈ ਲਿਆ ਕੇ ਇਹਨਾਂ ਨੂੰ ਪਾਈ ਅਤੇ ਅਸਰ ਆ ਜਿਹੜਾ ਉਹ ਦੇਖਿਆ। ਤੁਸੀਂ ਵੀ ਦੇਖ ਸਕਦੇ ਆ ਵੀਡੀਓ ਦੇ ਵਿੱਚ ਮੁਰਗੀਆਂ ਜਿਹੜੀਆਂ ਮੇਰੀਆਂ ਬਿਲਕੁਲ ਤੰਦਰੁਸਤ ਨੇ। ਇਹ ਲਾਲ ਦਵਾਈ ਦਾ ਹੀ ਅਸਰ ਆ। ਲਾਲ ਦਵਾਈ ਹੈ ਜਿਹੜੀ ਬਹੁਤ ਸਾਰੇ ਬੈਕਟੀਰੀਆ ਜਿਹੜੇ ਉਹਨਾਂ ਨੂੰ ਖਤਮ ਕਰਦੀ ਆ, ਅਤੇ ਲਾਲ ਦਵਾਈ ਹੈ ਜਿਹੜੀ ਵੈਸੇ ਵੀ ਬਹੁਤ ਸਾਰੇ ਕੰਮਾਂ ਲਈ ਵਰਤੀ ਜਾਂਦੀ ਆ, ਜਿਵੇਂ ਕਿ ਜਿਹੜੀਆਂ ਵੱਡੀਆਂ ਪਾਣੀ ਵਾਲੀਆਂ ਟੈਂਕੀਆਂ ਹੁੰਦੀਆਂ ਨੇ ਉਹਨਾਂ ਨੂੰ ਸਾਫ਼ ਕਰਨ ਲਈ ਵੀ ਵਰਤੀ ਜਾਂਦੀ ਆ, ਅਤੇ ਜਾਨਵਰਾਂ ਦੇ ਜੇਕਰ ਜ਼ਖਮ ਹੋ ਜਾਣ ਉਹਦੇ 'ਤੇ ਵੀ ਵਰਤੀ ਜਾਂਦੀ ਆ। ਅਤੇ ਇਹ ਜਿਹੜੀ ਲਾਲ ਦਵਾਈ ਆ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ ਮੁਰਗੀਆਂ ਦੇ ਲਈ। ਤੁਸੀਂ ਮੁਰਗੀਆਂ ਨੂੰ ਜਿਹੜੀ ਲਾਲ ਦਵਾਈ ਆ ਪਾਣੀ ਦੇ ਵਿੱਚ ਜ਼ਰੂਰ ਦਿਓ, ਅਤੇ ਜੇਕਰ ਤੁਸੀਂ ਇਹਦੇ 'ਤੇ ਆਪਣੀ ਵੀਡੀਓ ਦੇਖਣੀ ਆ ਤਾਂ ਪਿਛਲੀਆਂ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਆ, ਉਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੋਈ ਆ ਵੀ ਇਹ ਦਵਾਈ ਕਿਵੇਂ ਅਤੇ ਕਿੱਦਾਂ ਦੇਣੀ ਆ।
ਠੀਕ ਆ। ਅਤੇ ਇੱਕ ਗੱਲ ਹੋਰ ਆ ਵੀ ਕੋਸ਼ਿਸ਼ ਕਰਿਆ ਕਰੋ ਵੀ ਮੋਰਨਿੰਗ ਸਵੇਰੇ ਟਾਈਮ ਨਿਰਣੇ ਕਾਲਜੇ ਇਹਨਾਂ ਨੂੰ ਕੋਈ ਵੀ ਜਿਹੜੀ ਦਵਾਈ ਹੋਈ ਜਾਂ ਫਿਰ ਕੋਈ ਵੀ ਫੀਡ ਹੋਈ, ਉਹ ਸਵੇਰੇ ਨਿਰਣੇ ਕਾਲਜੇ ਹੀ ਦਿਆ ਕਰੋ। ਅਤੇ ਇੱਕ ਇਸ ਗੱਲ ਦਾ ਖਿਆਲ ਰੱਖੋ ਵੀ ਮੁਰਗੀਆਂ ਨੂੰ ਹਫ਼ਤੇ ਕੁ ਬਾਅਦ ਲਸਣ ਆ ਜਿਹੜਾ ਜ਼ਰੂਰ ਪਾਓ। ਸਿਆਲਾਂ ਦੇ ਵਿੱਚ ਤੁਸੀਂ ਹਫ਼ਤੇ ਕੁ ਬਾਅਦ ਲਸਣ ਪਾ ਦਿਓ ਅਤੇ ਗਰਮੀਆਂ ਦੇ ਵਿੱਚ ਤੁਸੀਂ ਮਹੀਨੇ ਕੁ ਬਾਅਦ ਇਹਨਾਂ ਨੂੰ ਲਸਣ ਪਾ ਦਿਓ। ਜਿਹੜਾ ਲਸਣ ਆ ਉਹ ਇਹਨਾਂ ਦੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ ਆ। ਇਮਿਊਨਿਟੀ ਸਿਸਟਮ ਜੇਕਰ ਸਟਰੋਂਗ ਆ ਤਾਂ ਬਿਮਾਰੀ ਆ ਜਿਹੜੀ ਉਹ ਅੰਦਰ ਆਵੇਗੀ ਅਤੇ ਖੁਦ ਜਿਹੜੀ ਬਿਮਾਰੀ ਆ ਉਹ ਇਹਨਾਂ ਦੇ ਅੰਦਰ ਆ ਕੇ ਮਰ ਜਾਵੇਗੀ, ਪਰ ਇਹਨਾਂ ਨੂੰ ਕੁਛ ਨਹੀਂ ਹੋਵੇਗਾ। ਅਤੇ ਤੁਹਾਨੂੰ ਵੀ ਪਤਾ ਆ ਵੀ ਜਿਹੜਾ ਲਸਣ ਆ ਉਹ ਜਿਵੇਂ ਇਨਸਾਨਾਂ ਦੇ ਲਈ ਵਧੀਆ ਗੁਣਕਾਰੀ ਆ, ਉਵੇਂ ਹੀ ਜਾਨਵਰਾਂ ਦੇ ਲਈ ਵੀ ਵਧੀਆ ਆ। ਜਿਹੜਾ ਲਸਣ ਆ ਇਹ ਵੀ ਆਪਾਂ ਮੁਰਗੀਆਂ ਨੂੰ ਜਿਹੜਾ ਪਿਛਲੇ ਜਿੰਨੇ ਟਾਈਮ ਦੀਆਂ ਆਪਾਂ ਮੁਰਗੀਆਂ ਰੱਖੀਆਂ ਹੋਈਆਂ ਨੇ, ਲਸਣ ਆ ਜਿਹੜਾ ਆਪਾਂ ਮੁਰਗੀਆਂ ਨੂੰ ਜ਼ਰੂਰ ਪਾਈਦਾ ਅਤੇ ਲਸਣ ਜਿਹੜਾ ਆ ਬਹੁਤ ਹੀ ਵਧੀਆ ਆ। ਦੇਖੋ, ਜਿਹੜੇ ਘਰੇਲੂ ਨੁਕਤੇ ਹੁੰਦੇ ਨੇ ਨਾ, ਉਹ ਬਾਹਰਲੀਆਂ ਜਿਹੜੀਆਂ ਦਵਾਈ ਦਾਰੂਆਂ ਨੇ ਉਹਨਾਂ ਤੋਂ ਕਿਤੇ ਜ਼ਿਆਦਾ ਵਧੀਆ ਹੁੰਦੇ ਨੇ। ਇੱਕ ਤਾਂ ਉਹਨਾਂ 'ਤੇ ਖਰਚਾ ਜ਼ਿਆਦਾ ਆ ਜਾਂਦਾ ਆ ਅਤੇ ਦੂਜੀ ਗੱਲ ਆ ਉਹਨਾਂ ਦਾ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੇ ਕੀ ਸਾਈਡ ਇਫੈਕਟ ਹੋ ਜਾਣੇ ਨੇ ਅਤੇ ਇਸ 'ਤੇ ਆਪਾਂ ਪੈਸਾ ਤਾਂ ਜਿਹੜਾ ਖਰਚ ਕਰ ਦਿੱਤਾ, ਪਰ ਆਰਾਮ ਆ ਜਿਹੜਾ ਉਹ ਆਉਣਾ ਜਾਂ ਨਹੀਂ ਆਉਣਾ ਹੈਗਾ, ਇਸ ਗੱਲ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ। ਪਰ ਜਿਹੜੀਆਂ ਇਹ ਘਰੇਲੂ ਨੁਕਤੇ ਨੇ ਇਹ ਬਹੁਤ ਹੀ ਅਸਰਦਾਰ ਹੁੰਦੇ ਨੇ। ਅਤੇ ਆਪਾਂ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਜਿਹੜੇ ਮੇਰੇ ਬਜ਼ੁਰਗ ਮਾਤਾ ਜੀ ਨੇ ਉਹਨਾਂ ਨੇ ਬਹੁਤ ਟਾਈਮ ਮੁਰਗੀਆਂ ਦਾ ਕੰਮ ਆ ਜਿਹੜਾ ਕੀਤਾ ਅਤੇ ਆਪਾਂ ਉਹਨਾਂ ਤੋਂ ਪੁੱਛ ਕੇ ਜਾਣਕਾਰੀ ਆ ਜਿਹੜੀ ਉਹ ਤੁਹਾਨੂੰ ਵੀ ਦੇਈਦੀ ਹੈ ਅਤੇ ਆਪਾਂ ਖੁਦ ਮੁਰਗੀਆਂ 'ਤੇ ਵੀ ਕਰੀਦੀ ਆ। ਮੁਰਗੀਆਂ ਨੂੰ ਜਿਹੜਾ ਲਸਣ ਆ ਆਪਾਂ ਉਹਨਾਂ ਨੂੰ ਪੁੱਛ ਕੇ ਪਹਿਲਾਂ ਤੋਂ ਹੀ ਦਿੰਦੇ ਆਏ ਹਾਂ ਅਤੇ ਲਸਣ ਆ ਜਿਹੜਾ ਇਹਨਾਂ ਲਈ ਬਹੁਤ ਹੀ ਵਧੀਆ ਆ। ਤੁਸੀਂ ਵੀ ਆਪਣੀਆਂ ਮੁਰਗੀਆਂ ਨੂੰ ਟਾਈਮ ਟਾਈਮ 'ਤੇ ਲਸਣ ਦਿੰਦੇ ਰਹੋ, ਖੁੱਡੇ ਦੀ ਸਾਫ਼ ਸਫਾਈ ਕਰਦੇ ਰਹੋ ਅਤੇ ਪਾਣੀ ਦੇ ਵਿੱਚ ਜਿਹੜੀ ਲਾਲ ਦਵਾਈ ਆ ਉਹ ਦਿੰਦੇ ਰਹੋ ਅਤੇ ਮੁਰਗੀ ਤੁਹਾਡੀ ਜਿਹੜੀ ਕੋਈ ਵੀ ਬਿਮਾਰ ਆ ਨਹੀਂ ਹੋਵੇਗੀ। ਲਾਲ ਦਵਾਈ ਬਹੁਤ ਹੀ ਵਧੀਆ ਦਵਾਈ ਆ। ਆਪਣੀਆਂ ਮੁਰਗੀਆਂ ਦੇ ਲਈ ਲਾਲ ਦਵਾਈ ਆ ਜਿਹੜੀ ਜ਼ਰੂਰ ਲਿਆ ਕੇ ਰੱਖੋ। ਕਿਸੇ ਵੀ ਮੈਡੀਕਲ ਤੋਂ ਜਾ ਕੇ ਤੁਸੀਂ ਲਾਲ ਦਵਾਈ ਕਹਿ ਕੇ ਖਰੀਦ ਸਕਦੇ ਆ। ਅਤੇ ਬਾਕੀ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਜੇਕਰ ਕੋਈ ਹੋਰ ਜਾਣਕਾਰੀ ਚਾਹੁੰਦੇ ਆ ਤਾਂ ਮੇਰੇ YouTube channel 'ਤੇ ਮੇਰੀ Instagram ID mention ਕੀਤੀ ਹੋਈ ਆ, ਉੱਥੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਆ। ਧੰਨਵਾਦ।